ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ Vlogs ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਬਿਆਨ ਕਰਨ ਦਾ ਇੱਕ ਸਿਲਸਿਲਾ ਜੋ ਅਸੀਂ ਲੜੀਵਾਰ ਸ਼ੁਰੂ ਕੀਤਾ ਹੈ, ਉਸ ਸਿਲਸਿਲੇ ਨੂੰ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਕਿਰਪਾ ਕਰਕੇ ਬਾਦਸਤੂਰ ਜਾਰੀ ਰੱਖਿਆ ਹੈ। ਰਾਜਾ ਸਾਹਿਬ ਜੀ ਦੀਆਂ ਪਿਆਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਇਹਨਾਂ ਐਪੀਸੋਡਾਂ ਨੂੰ ਸਰਵਣ ਵੀ ਕਰ ਰਹੀਆਂ ਨੇ ਤੇ ਸਾਨੂੰ ਫੋਨ ਕਰਕੇ, ਮੈਸੇਜ ਕਰਕੇ ਇਸ ਐਪੀਸੋਡਾਂ ਨੂੰ ਬਣਾਉਣ ਲਈ ਉਤਸ਼ਾਹਤ ਵੀ ਕਰ ਰਹੀਆਂ ਨੇ, ਹੌਸਲਾ ਅਫਜ਼ਾਈ ਵੀ ਕਰ ਰਹੀਆਂ ਨੇ। ਇਸ ਹੌਸਲਾ ਅਫਜ਼ਾਈ ਵਾਸਤੇ ਸਭ ਤੋਂ ਪਹਿਲਾਂ ਅਸੀਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਸ਼ੁਕਰਗੁਜ਼ਾਰ ਹਾਂ ਤੇ ਦੂਸਰੇ ਨੰਬਰ ਤੇ ਸ਼ੁਕਰਗੁਜ਼ਾਰ ਹਾਂ ਰਾਜਾ ਸਾਹਿਬ ਜੀ ਦੇ ਸੇਵਕਾਂ ਦੇ, ਉਹਨਾਂ ਦੀਆਂ ਸੰਗਤਾਂ ਦੇ, ਜੋ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਹੋਈਆਂ ਆਪਣੇ ਕੰਮਾਂ ਕਾਰਾਂ ਨੂੰ ਕਰਦੀਆਂ ਹੋਈਆਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਨਿਰੰਤਰ ਸਰਵਣ ਕਰਦੀਆਂ ਰਹਿੰਦੀਆਂ ਨੇ। ਅੱਜ ਇੱਕ ਹੋਰ ਐਪੀਸੋਡ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਪਿੰਡ ਝਿੰਗੜਾ ਈਸ਼ਰ ਸਿੰਘ ਜੀ ਦੇ ਬਾੜੇ ਦੇ ਵਿੱਚ ਰਹਿੰਦੇ ਨੇ। ਇੱਕ ਦਿਨ ਸਵੇਰ ਹੁੰਦੀ ਹੈ ਤੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਭਾਈ ਚਰਨ ਸਿੰਘ ਨੂੰ ਨਾਲ ਲੈ ਕੇ ਪਿੰਡ ਝਿੰਗੜਾ ਤੋਂ ਪਿੰਡ ਮੱਲੇ ਵੱਲ ਨੂੰ ਰਵਾਨਗੀ ਪਾ ਦਿੰਦੇ ਨੇ। ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਨਾਲ ਤੁਰਿਆ ਹੋਇਆ ਭਾਈ ਚਰਨ ਸਿੰਘ ਰਾਜਾ ਸਾਹਿਬ ਜੀ ਦੇ ਬੈਠਣ ਵਾਸਤੇ ਮੰਜੀ ਚੱਕੀ ਨਾਲ ਜਾ ਰਿਹਾ ਹੈ। ਰਾਜਾ ਸਾਹਿਬ ਜੀ ਤੁਰਦੇ ਤੁਰਦੇ ਪਿੰਡ ਮੱਲੇ ਦੀ ਜੂਹ ਦੇ ਵਿੱਚ ਪਹੁੰਚਦੇ ਨੇ ਤੇ ਪਿੰਡ ਮੱਲੇ ਦੀ ਜੂਹ ਵਿੱਚ ਪਹੁੰਚ ਕੇ ਇੱਕ ਬਾਗ ਦੇ ਵਿੱਚ ਟਿਕਾਣਾ ਕਰਦੇ ਨੇ। ਭਾਈ ਚਰਨ ਸਿੰਘ ਜੀ ਨੇ ਮੰਜੀ ਡਾਹ ਦਿੱਤੀ ਹੈ। ਰਾਜਾ ਸਾਹਿਬ ਜੀ ਮੰਜੀ ਦੇ ਉੱਤੇ ਚੌਂਕੜਾ ਮਾਰ ਕੇ ਬੈਠ ਗਏ ਨੇ ਤੇ ਭਾਈ ਚਰਨ ਸਿੰਘ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਸਨਮੁਖ ਹੱਥ ਜੋੜ ਕੇ ਬੈਠ ਗਿਆ ਹੈ। ਇੰਨੇ ਨੂੰ ਭਾਈ ਮਾਣਾ ਵੀ ਨਗਰ ਝਿੰਗੜਾਂ ਤੋਂ ਸ਼ਰਦਾਈ ਲੈ ਕੇ ਰਾਜਾ ਸਾਹਿਬ ਜੀ ਵਾਸਤੇ ਉੱਥੇ ਪਹੁੰਚ ਜਾਂਦਾ ਹੈ। ਜਿਵੇਂ ਹੀ ਭਾਈ ਮਾਣਾ ਉੱਥੇ ਪਹੁੰਚਦਾ ਹੈ ਤਾਂ ਰਾਜਾ ਸਾਹਿਬ ਜੀ ਚਰਨ ਸਿੰਘ ਨੂੰ ਕਹਿੰਦੇ ਨੇ ਕਿ ਜਾਓ, ਜਾ ਕੇ ਭੂਰੀ ਵਾਲੇ ਸੰਤ ਪਰਮਹੰਸ ਜੀ ਨੂੰ ਬੁਲਾ ਕੇ ਲੈ ਕੇ ਆਓ, ਅਸਾਂ ਉਹਨਾਂ ਦੀ ਇੱਕ ਬਹੁਤ ਜ਼ਰੂਰੀ ਡਿਊਟੀ ਲਾਉਣੀ ਹੈ। ਜਦੋਂ ਭਾਈ ਚਰਨ ਸਿੰਘ ਭੂਰੀ ਵਾਲੇ ਸੰਤਾਂ ਨੂੰ ਬੁਲਾਉਣ ਵਾਸਤੇ ਜਾਂਦਾ ਹੈ ਤਾਂ ਭਾਈ ਮਾਣੇ ਨੂੰ ਰਾਜਾ ਸਾਹਿਬ ਜੀ ਬਚਨ ਕਰਦੇ ਨੇ ਕਿ ਮਾਣਿਆ, ਭੂਰੀ ਵਾਲੇ ਸੰਤ ਵੀ ਬਹੁਤ ਈਸ਼ਰ ਕੋਟੀ ਮਹਾਂਪੁਰਖ ਹੋਏ ਨੇ, ਇਹਨਾਂ ਦਾ ਤਪ ਤੇਜ ਵੀ ਬਹੁਤ ਪ੍ਰਚੰਡ ਹੈ, ਇਹਨਾਂ ਦੀ ਸੇਵਾ ਕਰਨੀ ਤੇ ਸਾਡੀ ਸੇਵਾ ਕਰਨੀ ਇੱਕ ਬਰਾਬਰ ਹੈ। ਜਦੋਂ ਕਦੇ ਅਸੀਂ ਤੁਹਾਨੂੰ ਨਾ ਮਿਲੀਏ ਤਾਂ ਤੁਸੀਂ ਭੂਰੀ ਵਾਲੇ ਸੰਤਾਂ ਦੀ ਸੇਵਾ ਕਰਨੀ ਹੈ ਤੇ ਉਹਨਾਂ ਦੀ ਸੇਵਾ ਕਰਕੇ ਇਹ ਜਾਣਨਾ ਹੈ ਕਿ ਤੁਸੀਂ ਸਾਡੀ ਹੀ ਸੇਵਾ ਕਰ ਰਹੇ ਹੋ। ਹੁਣ ਭੂਰੀ ਵਾਲੇ ਸੰਤ ਬਹੁਤ ਹੀ ਨਾਮ ਬਾਣੀ ਦੇ ਵਿੱਚ ਰੰਗੀ ਹੋਈ ਸ਼ਖਸੀਅਤ ਹੋਏ ਨੇ। ਉਹਨਾਂ ਦੀ ਸਮਾਧ ਅੱਜ ਵੀ ਪਿੰਡ ਮਾਲ ਖੁਰਦ ਦੇ ਵਿੱਚ ਬਣੀ ਹੋਈ ਹੈ ਤੇ ਕੁਝ ਹੋਰ ਪਿੰਡਾਂ ਦੇ ਵਿੱਚ ਵੀ ਭੂਰੀ ਵਾਲੇ ਸੰਤਾਂ ਦੇ ਸਥਾਨ ਬਣੇ ਹੋਏ ਨੇ, ਜਿੱਥੇ ਉਹਨਾਂ ਨੇ ਤਪੱਸਿਆ ਕੀਤੀ ਹੈ, ਤਪ ਕੀਤਾ ਹੈ।
ਇੰਨੀਆਂ ਗੱਲਾਂ ਬਾਤਾਂ ਚੱਲਦੀਆਂ ਨੂੰ ਭਾਈ ਦੀਵਾਨ ਸਿੰਘ ਉੱਥੇ ਪਹੁੰਚ ਜਾਂਦੇ ਨੇ। ਹੁਣ ਦੀਵਾਨ ਸਿੰਘ ਨੇ ਜਦੋਂ ਵੇਖਿਆ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਅੱਜ ਪਿੰਡ ਮੱਲੇ ਦੀ ਜੂਹ ਵਿੱਚ ਬਾਗ ਦੇ ਵਿੱਚ ਆ ਕੇ ਮੰਜੀ ਦੇ ਉੱਤੇ ਬੈਠੇ ਹੋਏ ਨੇ, ਤਾਂ ਉਹਦੀਆਂ ਅੱਖਾਂ ਦੇ ਵਿੱਚੋਂ ਛਮ ਛਮ ਅੱਥਰੂ ਵਰਸਣ ਲੱਗਦੇ ਨੇ। ਦੀਵਾਨ ਸਿੰਘ ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਦੇ ਚਰਨਾਂ ਉੱਤੇ ਢਹਿ ਪੈਂਦਾ ਹੈ। ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਨੂੰ ਚਰਨਾਂ ਨੂੰ ਆਪਣੇ ਅੱਥਰੂਆਂ ਦੇ ਨਾਲ ਧੋ ਦਿੰਦਾ ਹੈ। ਭਾਈ ਦੀਵਾਨ ਸਿੰਘ Raja Sahib Ji ਨੂੰ ਬੇਨਤੀ ਕਰਦਾ ਹੈ ਕਿ ਹਜ਼ੂਰ, ਸਾਡੇ ਧੰਨ ਭਾਗ ਨੇ ਕਿ ਤੁਸੀਂ ਆ ਕੇ ਸਾਨੂੰ ਦਰਸ਼ਨ ਦਿੱਤੇ ਨੇ। ਮੈਨੂੰ ਹੁਕਮ ਕਰੋ, ਮੈਂ ਆਪ ਜੀ ਦੇ ਛਕਣ ਵਾਸਤੇ ਕੀ ਲੈ ਆਵਾਂ? ਜੇਕਰ ਆਪ ਜੀ ਨੇ ਦੁੱਧ ਛਕਣਾ ਹੈ, ਮੈਂ ਦੁੱਧ ਲੈ ਆਉਂਦਾ ਹਾਂ। ਜੇਕਰ ਆਪ ਜੀ ਨੇ ਪ੍ਰਸ਼ਾਦਾ ਛਕਣਾ ਹੈ, ਮੈਂ ਪ੍ਰਸ਼ਾਦਾ ਲੈ ਆਉਂਦਾ ਹਾਂ। ਕਿਰਪਾ ਕਰੋ, ਮੈਨੂੰ ਕੋਈ ਨਾ ਕੋਈ ਹੁਕਮ ਜ਼ਰੂਰ ਲਾਓ। ਤਾਂ Raja Sahib Ji ਦੀਵਾਨ ਨੂੰ ਕਹਿੰਦੇ ਨੇ, ਦੀਵਾਨ ਸਿਆਂ, ਜੇ ਤੂੰ ਕੁਝ ਕਰਨਾ ਹੀ ਚਾਹੁੰਦਾ ਹੈ ਤਾਂ ਭੂਰੀ ਵਾਲੇ ਸੰਤਾਂ ਨੂੰ ਜਲਦੀ ਤੋਂ ਜਲਦੀ ਬੁਲਾ ਕੇ ਲੈ ਕੇ ਆ, ਕਿਉਂਕਿ ਪਿੰਡ ਦੇ ਵਿੱਚ ਬਹੁਤ ਵੱਡੀ ਲੜਾਈ ਹੋਣ ਵਾਲੀ ਹੈ। ਹੁਣ ਉੱਥੇ ਬੈਠੀ ਹੋਈ ਸੰਗਤ ਤੇ ਉੱਥੇ ਬੈਠੇ ਹੋਏ Raja Sahib Ji ਦੇ ਸੇਵਾਦਾਰ ਬਿਲਕੁਲ ਵੀ ਇਹ ਸਮਝ ਨਹੀਂ ਰਹੇ ਵੀ ਇੱਥੇ ਕੀ ਭਾਣਾ ਵਾਪਰਨ ਲੱਗਾ ਹੈ ਤੇ ਅੱਜ Raja Sahib Ji ਕਿਹੜਾ ਕੌਤਕ ਰਚਾਉਣ ਵਾਸਤੇ ਪਿੰਡ ਮੱਲੇ ਦੇ ਬਾਗ ਵਿੱਚ ਆ ਕੇ ਬੈਠੇ ਹੋਏ ਨੇ। ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਘਟ ਘਟ ਦੀਆਂ ਜਾਣਨ ਵਾਲੇ ਮਹਾਂਪੁਰਖ ਨੇ। ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਨੇੜਲੇ ਸਮੇਂ ਦੇ ਵਿੱਚ ਪਿੰਡ ਮੱਲੇ ਵਿੱਚ ਦੋ ਧਿਰਾਂ ਦੇ ਦਰਮਿਆਨ ਹੋਣ ਵਾਲੀ ਇੱਕ ਬਹੁਤ ਗਹਿਗੱਡਮੀ ਲੜਾਈ ਨੂੰ ਭਾਂਫਦੇ ਹੋਏ ਉਸ ਲੜਾਈ ਨੂੰ ਰੋਕਣ ਦੇ ਲਈ ਅਮਨ ਦਾ ਝੰਡਾ ਗੱਡ ਕੇ ਅੱਜ ਮੱਲੇ ਦੇ ਬਾਗ ਵਿੱਚ ਬੈਠ ਗਏ ਨੇ। ਹਜ਼ੂਰ ਸ਼੍ਰੀ ਨਾਭ ਕਮਰ Raja Sahib Ji ਭਾਈ ਮਾਣੇ ਹੁਣਾਂ ਦੇ ਨਾਲ ਹੱਲੇ ਵਿਚਾਰਾਂ ਕਰਦੇ ਹੀ ਹੁੰਦੇ ਨੇ ਕਿ ਇੰਨੇ ਨੂੰ ਭੂਰੀ ਵਾਲੇ ਸੰਤ ਵੀ ਉੱਥੇ ਪਹੁੰਚ ਜਾਂਦੇ ਨੇ। ਭੂਰੀ ਵਾਲੇ ਸੰਤਾਂ ਨੇ ਆ ਕੇ Raja Sahib Ji ਦੇ ਨਾਲ ਫਤਿਹ ਦੀ ਸਾਂਝ ਕੀਤੀ ਹੈ। ਤਾਂ Raja Sahib Ji ਨੇ ਭੂਰੀ ਵਾਲੇ ਸੰਤਾਂ ਨੂੰ ਕਿਹਾ ਹੈ ਕਿ ਸੰਤ ਜੀ, ਦੇਰੀ ਨਾ ਕਰੋ, ਜਲਦੀ ਤੋਂ ਜਲਦੀ ਪਿੰਡ ਮੱਲੇ ਵੱਲ ਰਵਾਨਾ ਹੋ ਜਾਵੋ। ਪਿੰਡ ਦੋ ਧੜਿਆਂ ਦੇ ਵਿੱਚ ਤਕਸੀਮ ਹੋ ਗਿਆ ਹੈ ਤੇ ਦੋਵੇਂ ਧਿਰਾਂ ਇੱਕ ਦੂਜੇ ਤੇ ਹਮਲਾ ਕਰਨ ਲਈ ਉਤਾਰੂ ਨੇ। ਦੋਵੇਂ ਧਿਰਾਂ ਦੀ ਲੜਾਈ ਹੋ ਜਾਣੀ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਹੈ। ਇਸ ਲੜਾਈ ਨੂੰ ਜੇਕਰ ਕੋਈ ਰੋਕ ਸਕਦਾ ਹੈ ਤਾਂ ਕੇਵਲ ਤੁਸੀਂ ਰੋਕ ਸਕਦੇ ਹੋ। ਹੁਣ ਜਿਹੜੇ ਸੰਤ ਮਹਾਂਪੁਰਖ ਹੁੰਦੇ ਨੇ, ਨਾਮ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਇਹਨਾਂ ਦਾ ਹਿਰਦਾ ਬਹੁਤ ਕੋਮਲ ਹੁੰਦਾ ਹੈ। ਇਹ ਕਦੇ ਵੀ ਕਿਸੇ ਦਾ ਨੁਕਸਾਨ ਹੁੰਦਾ ਵੇਖ ਨਹੀਂ ਸਕਦੇ। ਕਿਸੇ ਮਨੁੱਖ ਦਾ ਨੁਕਸਾਨ ਹੁੰਦਾ ਵੇਖਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸੰਤ ਮਹਾਂਪੁਰਖ ਤਾਂ ਕਿਸੇ ਵੀ ਕੀੜੇ ਮਕੌੜੇ, ਕਿਸੇ ਜਨੌਰ, ਕਿਸੇ ਜਾਨਵਰ, ਕਿਸੇ ਪੰਛੀ ਦਾ ਨੁਕਸਾਨ ਹੁੰਦਾ ਵੀ ਵੇਖ ਨਹੀਂ ਸਕਦੇ।
ਭੂਰੀ ਵਾਲੇ ਸੰਤ ਪ੍ਰੇਮ ਸਹਿਤ ਹਜ਼ੂਰ ਸ਼੍ਰੀ ਨਾਭ ਕੰਵਰ Raja Sahib Ji ਨੂੰ ਬੇਨਤੀ ਕਰਦੇ ਨੇ, Raja Sahib Ji, ਇਹ ਮੇਰੇ ਵੱਸ ਦੀ ਗੱਲ ਨਹੀਂ, ਕਿਰਪਾ ਕਰੋ ਆਪ ਜੀ ਮੇਰੇ ਨਾਲ ਚੱਲੋ ਤੇ ਆਪ ਜੀ ਮੇਰੇ ਨਾਲ ਜਾ ਕੇ ਉਸ ਲੜਾਈ ਨੂੰ ਰੋਕ ਸਕਦੇ ਹੋ, ਤੁਹਾਡੇ ਬਿਨਾਂ ਇਹ ਲੜਾਈ ਰੁਕਣੀ ਨਹੀਂ। ਹਜ਼ੂਰ ਕਹਿੰਦੇ ਨੇ ਕਿ ਨਹੀਂ ਸੰਤ ਜੀ, ਤੁਸੀਂ ਸਾਡੀ ਗੱਲ ਮੰਨੋ, ਦੇਰੀ ਨਾ ਕਰੋ, ਛੇਤੀ ਦੇਣੀ ਪਿੰਡ ਮੱਲੇ ਵੱਲ ਰਵਾਨਾ ਹੋ ਜਾਵੋ, ਤੁਹਾਡੇ ਜਾਣ ਦੇ ਨਾਲ ਇਹ ਲੜਾਈ ਰੁਕ ਜਾਵੇਗੀ। ਭੂਰੀ ਵਾਲੇ ਸੰਤ Raja Sahib Ji ਦੀ ਬਾਂਹ ਫੜ ਲੈਂਦੇ ਨੇ ਤੇ ਬਾਂਹ ਫੜ ਕੇ ਆਖਦੇ ਨੇ, ਪਾਤਸ਼ਾਹੋ, ਡਿਊਟੀ ਤਾਂ ਤੁਸੀਂ ਲਾ ਦਿੱਤੀ ਹੈ, ਨਿਭਾਵਾਂਗਾ ਵੀ, ਪਰ ਮੇਰਾ ਮੰਨਣਾ ਹੈ ਕਿ ਤੁਹਾਡੇ ਤੋਂ ਵੱਡਾ ਅਮਨ ਦਾ ਮਸੀਹਾ ਕੋਈ ਹੋਰ ਹੋ ਨਹੀਂ ਸਕਦਾ। ਤੁਸਾਂ ਅਮਨ ਦੀ ਜੋ ਠੰਡੀ ਹਵਾ ਦਾ ਬੁੱਲਾ ਇੱਥੇ ਬੈਠਿਆਂ ਨੇ ਛੱਡਣਾ ਹੈ, ਉਸ ਅਮਨ ਦੇ ਠੰਡੀ ਹਵਾ ਦੇ ਬੁੱਲੇ ਨੇ ਹੀ ਠੰਡ ਵਰਤਾਉਣੀ ਹੈ ਤੇ ਦੋਵੇਂ ਧਿਰਾਂ ਨੂੰ ਸ਼ਾਂਤ ਕਰਨਾ ਹੈ, ਤੁਹਾਡੇ ਬਿਨਾਂ ਇਹ ਲੜਾਈ ਰੁਕ ਨਹੀਂ ਸਕਦੀ। ਤਾਂ Raja Sahib Ji ਸੰਤਾਂ ਨੂੰ ਕਹਿੰਦੇ ਨੇ, ਸੰਤ ਜੀ ਤੁਸੀਂ ਚਲੋ, ਅਸੀਂ ਵੀ ਆਏ। ਭੂਰੀ ਵਾਲੇ ਸੰਤ ਇਹ ਬਚਨ ਬਿਲਾਸ ਕਰਕੇ ਛੇਤੀ ਦੇਣੀ ਪਿੰਡ ਮੱਲੇ ਵੱਲ ਨੂੰ ਰਵਾਨਾ ਹੋ ਜਾਂਦੇ ਨੇ। ਕਾਹਲੀ ਕਾਹਲੀ ਪਿੰਡ ਮੱਲੇ ਵੱਲ ਨੂੰ ਭੂਰੀ ਵਾਲੇ ਸੰਤ ਤੁਰਦੇ ਜਾ ਰਹੇ ਨੇ। ਹਵਾ ਦੇ ਨਾਲੋਂ ਵੀ ਤੇਜ਼ ਰਫ਼ਤਾਰ ਦੇ ਵਿੱਚ ਤੁਰਦੇ ਤੁਰਦੇ ਭੂਰੀ ਵਾਲੇ ਸੰਤ ਮਨ ਦੇ ਵਿੱਚ ਸੋਚਦੇ ਜਾ ਰਹੇ ਨੇ, ਕਿਤੇ ਮੇਰੇ ਪਹੁੰਚਣ ਦੇ ਵਿੱਚ ਦੇਰੀ ਨਾ ਹੋ ਜਾਵੇ, ਕਿਤੇ ਇੰਜ ਨਾ ਹੋਵੇ ਕਿ ਮੇਰੇ ਪਹੁੰਚਣ ਤੋਂ ਪਹਿਲਾਂ ਹੀ ਲੜਾਈ ਹੋ ਜਾਵੇ ਤੇ ਉੱਥੇ ਬਹੁਤ ਵੱਡਾ ਨੁਕਸਾਨ ਹੋ ਜਾਵੇ, ਲਹੂ ਲੁਹਾਨ ਹੋ ਜਾਣ ਪਿੰਡ ਵਾਲੇ ਤੇ ਪਿੰਡ ਵਾਲੇ ਜ਼ਖਮੀ ਹੋ ਜਾਣ ਤੇ ਕਈਆਂ ਦੀ ਜਾਨ ਵੀ ਚਲੀ ਜਾਵੇ, ਕਿਤੇ ਇਹ ਭਾਣਾ ਨਾ ਵਾਪਰ ਜਾਵੇ। ਮਨ ਦੇ ਵਿੱਚ ਵਿਚਾਰਾਂ ਕਰਦੇ ਕਰਦੇ ਭੂਰੀ ਵਾਲੇ ਸੰਤਾਂ ਨੇ ਸੁਣਿਆ ਹੈ ਕਿ ਇੱਕ ਬਾੜੇ ਦੇ ਵਿੱਚੋਂ ਲਲਕਾਰਿਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਉੱਥੇ ਇੱਕ ਧਿਰ ਇਕੱਠੀ ਹੋ ਕੇ ਹਥਿਆਰਾਂ ਦੇ ਨਾਲ ਲੈਸ ਦੂਜੀ ਧਿਰ ਤੇ ਹਮਲਾ ਕਰਨ ਦੀ ਤਿਆਰੀ ਕਰ ਰਹੀ ਹੈ ਤੇ ਲਲਕਾਰੇ ਮਾਰ ਰਹੀ ਹੈ। ਭੂਰੀ ਵਾਲੇ ਸੰਤਾਂ ਨੇ ਜਿਵੇਂ ਹੀ ਲਲਕਾਰਿਆਂ ਦੀ ਆਵਾਜ਼ ਸੁਣੀ ਹੈ ਤੇ ਇੱਕ ਬਾੜੇ ਦੇ ਵਿੱਚੋਂ ਸਿੱਧਾ ਹੀ ਉਧਰ ਨੂੰ ਹੋ ਤੁਰੇ ਜਿੱਧਰੋਂ ਆਵਾਜ਼ ਆ ਰਹੀ ਸੀ। ਅਜੇ ਭੂਰੀ ਵਾਲੇ ਸੰਤ ਲੜਾਈ ਵਾਲੀ ਥਾਂ ਤੇ ਪਹੁੰਚੇ ਨਹੀਂ ਸਨ, ਥੋੜ੍ਹਾ ਜਿਹਾ ਪਿੱਛੇ ਸਨ ਕਿ ਦੋਵੇਂ ਧਿਰਾਂ ਇੱਕ ਦੂਜੇ ਦੇ ਸਾਹਮਣੇ ਆ ਕੇ ਖੜੀਆਂ ਹੋ ਗਈਆਂ। ਹੁਣ ਦੋਵੇਂ ਧਿਰਾਂ ਗੁੱਸੇ ਦੇ ਵਿੱਚ ਐਨ ਗਰਸੀਆਂ ਹੋਈਆਂ ਨੇ। ਦੋਵੇਂ ਧਿਰਾਂ ਦੇ ਕੋਲ ਕਿਰਪਾਨਾਂ, ਟਕੂਏ, ਗੰਡਾਸੇ, ਛਵੀਆਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ ਤੇ ਇੱਕ ਧਿਰ ਦੂਜੀ ਧਿਰ ਨੂੰ ਤੇ ਦੂਜੀ ਧਿਰ ਪਹਿਲੀ ਧਿਰ ਨੂੰ ਮਾਰਨ ਤੇ ਖਤਮ ਕਰਨ ਦੀ ਤਿਆਰੀ ਕਰੀ ਬੈਠੀ ਹੈ। ਦੋਵੇਂ ਧਿਰਾਂ ਦੇ ਵਿੱਚ ਗੁੱਸਾ ਪ੍ਰਚੰਡ ਹੈ। ਦੋਵੇਂ ਧਿਰਾਂ ਇੱਕ ਦੂਜੇ ਨੂੰ ਲਲਕਾਰੇ ਮਾਰ ਰਹੀਆਂ ਨੇ ਕਿ ਅਸਾਂ ਤੁਹਾਨੂੰ ਅੱਜ ਜਿਉਂਦਾ ਨਹੀਂ ਛੱਡਣਾ ਤੇ ਦੂਜੀ ਧਿਰ ਕਹਿ ਰਹੀ ਹੈ ਕਿ ਅਸਾਂ ਤੁਹਾਨੂੰ ਜਿਉਂਦੇ ਨਹੀਂ ਛੱਡਣਾ।
ਹੁਣ ਭੂਰੀ ਵਾਲੇ ਸੰਤ ਕੁਝ ਕੁ ਦੂਰੀ ਦੇ ਉੱਤੇ ਇਹ ਸਾਰਾ ਕੁਝ ਵੇਖ ਰਹੇ ਨੇ। ਮਨ ਧੱਕ ਧੱਕ ਕਰ ਰਿਹਾ ਹੈ, ਦਿਲ ਧੱਕ ਧੱਕ ਕਰ ਰਿਹਾ ਹੈ ਕਿ ਮੈਂ ਪਹੁੰਚਣ ਦੇ ਵਿੱਚ ਦੇਰੀ ਨਾ ਕਰ ਬੈਠਾਂ, ਕਿਤੇ ਇਹ ਧਿਰਾਂ ਲੜ ਪਈਆਂ ਤਾਂ ਨੁਕਸਾਨ ਬਹੁਤ ਹੋ ਜਾਵੇਗਾ। ਐਨੇ ਨੂੰ ਦੋਵੇਂ ਧਿਰਾਂ ਆਪੋ ਆਪਣੇ ਹਥਿਆਰਾਂ ਨੂੰ ਅਸਮਾਨ ਦੇ ਵਿੱਚ ਲਹਿਰਾਉਂਦੀਆਂ ਨੇ ਤੇ ਇੱਕ ਦੂਜੇ ਤੇ ਵਾਰ ਕਰਨ ਦੀ ਤਿਆਰੀ ਕਰਨ ਹੀ ਲੱਗਦੀਆਂ ਨੇ ਕਿ ਇੱਕਦਮ ਤੇਜ਼ ਰੋਸ਼ਨੀ ਦਾ ਚਮਕਾਰਾ ਪੈਂਦਾ ਹੈ। ਇੰਜ ਲੱਗਦਾ ਹੈ ਜਿਵੇਂ ਕਰੋੜਾਂ ਸੂਰਜਾਂ ਦੀ ਰੋਸ਼ਨੀ ਇੱਕੋ ਦਮ ਚਮਕ ਮਾਰ ਗਈ ਹੋਵੇ। ਜਦੋਂ ਇਹ ਚਮਕ ਪੈਂਦੀ ਹੈ ਤਾਂ ਉਹਨਾਂ ਦੋਵੇਂ ਲੜਨ ਵਾਲੀਆਂ ਧਿਰਾਂ ਦੀਆਂ ਅੱਖਾਂ ਚੁੰਧਿਆ ਜਾਂਦੀਆਂ ਨੇ। ਹੁਣ ਦੋਵੇਂ ਧਿਰਾਂ ਨੇ ਕੀ ਵੇਖਿਆ ਹੈ ਕਿ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਉਹਨਾਂ ਦੋਵੇਂ ਧਿਰਾਂ ਦੇ ਵਿਚਾਲੇ ਇੰਜ ਹੱਥ ਕਰਕੇ ਖੜੇ ਹੋਏ ਨੇ ਤੇ ਦੋਵੇਂ ਧਿਰਾਂ ਨੂੰ ਵਾਰ ਕਰਨ ਤੋਂ ਰੋਕ ਰਹੇ ਨੇ। ਇੰਨੇ ਨੂੰ ਭੂਰੀ ਵਾਲੇ ਸੰਤ ਵੀ ਉਸ ਥਾਂ ਤੇ ਪਹੁੰਚ ਜਾਂਦੇ ਨੇ ਜਿਸ ਥਾਂ ਤੇ ਲੜਾਈ ਹੋ ਰਹੀ ਹੈ। ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਬਸ ਇੰਨੀ ਕੁ ਝਲਕ ਦੇ ਕੇ ਉੱਥੋਂ ਅਲੋਪ ਹੋ ਜਾਂਦੇ ਨੇ। ਭੂਰੀ ਵਾਲੇ ਸੰਤਾਂ ਨੇ ਬੜੇ ਪਿਆਰ ਸਹਿਤ ਦੋਵੇਂ ਧਿਰਾਂ ਨੂੰ ਸਮਝਾਇਆ ਹੈ ਕਿ ਅੱਜ ਤੁਸੀਂ ਜੋ ਕਰਨ ਲੱਗੇ ਸੀ ਇਸ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ, ਜਿਸ ਦੀ ਕਦੇ ਭਰਪਾਈ ਨਹੀਂ ਸੀ ਹੋਣੀ। ਇੱਥੇ ਬਹੁਤ ਵੱਡਾ ਲਹੂ ਦਾ ਸਮੁੰਦਰ ਵਗਣਾ ਸੀ, ਇੱਥੇ ਲਹੂ ਲੁਹਾਨ ਹੋਣਾ ਸੀ ਪਿੰਡ ਵਾਲਿਆਂ ਨੇ ਤੇ ਕਈਆਂ ਨੇ ਜ਼ਖਮੀ ਹੋਣਾ ਸੀ, ਕਈਆਂ ਦੀ ਜਾਨ ਜਾਣੀ ਸੀ। ਭੂਰੀ ਵਾਲੇ ਸੰਤ ਦੋਵੇਂ ਧਿਰਾਂ ਦਾ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਹੁਣ ਦੋਵੇਂ ਧਿਰਾਂ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਨੂੰ ਵੇਖ ਕੇ ਇੰਨੀਆਂ ਕੁ ਸ਼ਰਮਿੰਦਾ ਹੋ ਚੁੱਕੀਆਂ ਨੇ ਕਿ ਆਪੋ ਆਪਣਾ ਮੂੰਹ ਲੁਕਾਉਂਦੀਆਂ ਫਿਰ ਰਹੀਆਂ ਨੇ। ਕੋਈ ਵੀ ਭੂਰੀ ਵਾਲੇ ਸੰਤਾਂ ਦੇ ਸਾਹਮਣੇ ਆਉਣ ਦੀ ਜੁਰਤ ਨਹੀਂ ਕਰ ਰਿਹਾ। ਭੂਰੀ ਵਾਲੇ ਸੰਤਾਂ ਨੇ ਦੋਵੇਂ ਧਿਰਾਂ ਨੂੰ ਬਿਠਾਇਆ ਹੈ, ਦੋਵੇਂ ਧਿਰਾਂ ਦੇ ਵਿੱਚ ਰਾਜੀਨਾਮਾ ਕਰਾਇਆ ਹੈ ਤੇ ਦੋਵੇਂ ਧਿਰਾਂ ਨੂੰ ਕਸਮ ਦਿੱਤੀ ਹੈ ਕਿ ਜੇ ਅੱਜ ਤੋਂ ਬਾਅਦ ਤੁਸੀਂ ਪਿੰਡ ਦੇ ਵਿੱਚ ਅਜਿਹਾ ਮਾਹੌਲ ਬਣਾਇਆ, ਪਿੰਡ ਦੇ ਵਿੱਚ ਇਹ ਲੜਾਈ ਨੂੰ ਦੁਬਾਰਾ ਅੰਜਾਮ ਦਿੱਤਾ, ਨਫ਼ਰਤ ਦੇ ਮਾਹੌਲ ਨੂੰ ਸਿਰਜ ਕੇ ਇੱਕ ਦੂਜੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਤੇ ਅਸੀਂ ਕਦੇ ਵੀ ਤੁਹਾਡੇ ਪਿੰਡ ਦੀ ਜੂਹ ਦੇ ਵਿੱਚ ਪੈਰ ਨਹੀਂ ਪਾਵਾਂਗੇ। ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੀ ਲਾਈ ਹੋਈ ਡਿਊਟੀ ਅਨੁਸਾਰ ਭੂਰੀ ਵਾਲੇ ਸੰਤਾਂ ਨੇ ਦੋਵੇਂ ਧਿਰਾਂ ਦੇ ਵਿੱਚ ਰਾਜੀਨਾਮਾ ਕਰਾਇਆ, ਦੋਵੇਂ ਧਿਰਾਂ ਦੇ ਵਿੱਚ ਪਿਆਰ ਦੀਆਂ ਗਲਵੱਕੜੀਆਂ ਪਵਾਈਆਂ ਤੇ ਇਸ ਲੜਾਈ ਨੂੰ ਖਤਮ ਕਰ ਦਿੱਤਾ। ਉਧਰ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਦੀ ਹਜ਼ੂਰੀ ਵਿੱਚ ਬੈਠੇ ਹੋਏ ਭਾਈ ਚਰਨ ਸਿੰਘ, ਭਾਈ ਮਾਣਾ ਤੇ ਭਾਈ ਦੀਵਾਨ ਸਿੰਘ ਨੂੰ ਜਦੋਂ ਇਹ ਖਬਰ ਮਿਲੀ ਕਿ ਪਿੰਡ ਮੱਲੇ ਦੇ ਵਿੱਚ ਹੋਣ ਵਾਲੀ ਲੜਾਈ ਨੂੰ ਹਜ਼ੂਰ ਸ਼੍ਰੀ ਨਾਭ ਕਮਲ Raja Sahib Ji ਨੇ ਆਪ ਹਾਜ਼ਰ ਨਾਜ਼ਰ ਹੋ ਕੇ ਰੋਕਿਆ ਹੈ, ਤਾਂ ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ।
ਉਹ ਸੋਚ ਰਹੇ ਨੇ ਕਿ ਇਹ ਕਿਵੇਂ ਹੋ ਸਕਦਾ ਹੈ। ਦੇਖਣ ਵਾਲਿਆਂ ਨੇ ਸਾਨੂੰ ਦੱਸਿਆ ਹੈ ਕਿ ਜਦੋਂ ਲੜਾਈ ਹੋਣ ਲੱਗੀ ਤਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਵਿਚਾਲੇ ਆ ਕੇ ਖੜੇ ਹੋ ਗਏ, ਪਰ ਇਹ ਕਿਵੇਂ ਸੰਭਵ ਹੈ? ਅਸੀਂ ਤਾਂ ਰਾਜਾ ਸਾਹਿਬ ਜੀ ਦੇ ਸਨਮੁਖ ਹੱਥ ਜੋੜ ਕੇ ਬੈਠੇ ਹੋਏ ਹਾਂ, ਰਾਜਾ ਸਾਹਿਬ ਜੀ ਮੰਜੀ ਦੇ ਉੱਤੇ ਬੈਠੇ ਹੋਏ ਨੇ ਤੇ ਪਰਮਾਤਮਾ ਦਾ ਸਿਮਰਨ ਕਰ ਰਹੇ ਨੇ, ਬੰਦਗੀ ਕਰ ਰਹੇ ਨੇ। ਇੱਕ ਪਲ ਵਾਸਤੇ, ਇੱਕ ਛਿਣ ਵਾਸਤੇ ਵੀ ਰਾਜਾ ਸਾਹਿਬ ਜੀ ਇੱਥੋਂ ਕਿਤੇ ਪਾਸੇ ਨਹੀਂ ਗਏ, ਤਾਂ ਫਿਰ ਇਹ ਕਿਵੇਂ ਹੋ ਸਕਦਾ ਹੈ ਕਿ ਰਾਜਾ ਸਾਹਿਬ ਜੀ ਨੇ ਇੱਥੋਂ ਜਾ ਕੇ ਪਿੰਡ ਮੱਲੇ ਦੀ ਲੜਾਈ ਰੋਕ ਦਿੱਤੀ ਹੋਵੇ? ਪਰ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੀਆਂ ਰਮਜ਼ਾਂ ਨੂੰ, ਉਹਨਾਂ ਦੇ ਕੌਤਕਾਂ ਨੂੰ ਸਾਡੇ ਵਰਗੇ ਸਧਾਰਨ ਮੁੱਖਾਂ ਮਨੁੱਖ ਸਮਝ ਨਹੀਂ ਸਕਦੇ। ਇਹ ਸਾਡੇ ਲੋਕਾਂ ਦੀ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਇਹ ਤਾਂ ਭੂਰੀ ਵਾਲੇ ਸੰਤ ਜਾਣਦੇ ਨੇ ਜਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜਾਣਦੇ ਨੇ ਕਿ ਉਹਨਾਂ ਨੇ ਕਿਹੜੀ ਖੇਡ ਵਰਤਾਈ ਹੈ। ਤੇ ਰਾਜਾ ਸਾਹਿਬ ਜੀ ਦੇ ਇਸ ਪਰਉਪਕਾਰੀ ਕੌਤਕ ਦੇ ਕਰਕੇ ਪਿੰਡ ਮੱਲੇ ਦੇ ਵਿੱਚ ਹੋਣ ਵਾਲੀ ਉਹ ਗਹਿ ਗੱਡ ਲੜਾਈ ਰੁਕ ਜਾਂਦੀ ਹੈ ਤੇ ਰਾਜਾ ਸਾਹਿਬ ਜੀ ਉੱਥੇ ਅਮਨ ਦਾ ਸੁਨੇਹਾ ਦੇ ਦਿੰਦੇ ਨੇ। ਰਾਜਾ ਸਾਹਿਬ ਜੀ ਉੱਥੇ ਹੋਣ ਵਾਲੇ ਲਹੂ ਲੁਹਾਨ ਨੂੰ ਰੋਕ ਦਿੰਦੇ ਨੇ। ਇੱਥੇ ਹੀ ਅੱਜ ਦੇ ਐਪੀਸੋਡ ਦੀ ਸਮਾਪਤੀ ਹੈ। ਅਗਲੇ ਐਪੀਸੋਡਾਂ ਵਿੱਚ ਰਾਜਾ ਸਾਹਿਬ ਜੀ ਦੀ ਜੀਵਨੀ ਦੀ ਕੁਝ ਹੋਰ ਗਾਥਾ ਲੈ ਕੇ ਆਪ ਜੀ ਦੇ ਸਨਮੁਖ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।